ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਆਪਾਂ ਤੁਹਾਡੇ ਨਾਲ ਧੰਨ ਧੰਨ ਗੁਰੂ ਨਾਨਕ ਸਾਹਿਬ ਜੀ ਦਾ ਉਹ ਸ਼ਬਦ ਜੋ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਪੰਨਾ ਨੰਬਰ ਦੋ ਸੌ ਚੌਵੀ 'ਤੇ ਦਰਜ ਹੈ। ਗੁਰੂ ਪਿਆਰੀ ਸਾਧ ਸੰਗਤ ਜੀਓ, ਧੰਨ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਜੋ ਇਤਿਹਾਸ, ਹਿੰਦੂ ਇਤਿਹਾਸ, ਮਿਥਿਹਾਸ ਜੋ ਵੀ ਆਪਾਂ ਕਹਿ ਸਕਦੇ ਹਾਂ, ਉਹ ਸੰਸਾਰ ਜੋ ਪੁਰਾਤਨ ਰਾਜੇ ਜੋ ਦੇਵੀ ਦੇਵਤਾ ਹੋਏ ਆ, ਉਹਨਾਂ ਬਾਰੇ ਸ਼ਬਦ ਵਿੱਚ ਕੀ ਕਹਿ ਰਿਹਾ, ਉਹ ਤੁਹਾਡੇ ਨਾਲ ਸਾਂਝ ਪਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਔਰ ਉਹਨਾਂ ਦਾ ਪਿਛੋਕੜ ਕੀ ਹੈ। ਇੱਥੇ ਆਪਾਂ ਗੱਲ ਕਰ ਰਹੇ ਹਾਂ ਰਾਜਾ ਜਨਮੇਜਾ, ਜਿਹੜਾ ਕਿ ਪ੍ਰਿਸ਼- ਰਾਜਾ ਪ੍ਰੀਖਿਅਤ ਦਾ ਪੁੱਤਰ ਸੀ। ਔਰ ਜੋ ਰਾਜਾ ਪ੍ਰੀਖਿਅਤ ਆ, ਉਹ ਅਭਿਮਨਿਊ ਦਾ ਪੁੱਤਰ ਸੀ। ਅਭਿਮਨਿਊ ਅਰਜਨ ਦਾ ਪੁੱਤਰ ਸੀ। ਔਰ ਜੋ ਅਭਿਮਨਿਊ ਦੀ ਮਾਂ ਸੁਭੱਦਰਾ, ਉਹ ਕ੍ਰਿਸ਼ ਸ਼੍ਰੀ ਕ੍ਰਿਸ਼ਨ ਜੀ ਦੀ ਛੋਟੀ ਭੈਣ ਸੀ। ਇਸ ਤਰ੍ਹਾਂ ਸ਼੍ਰੀ ਕ੍ਰਿਸ਼ਨ ਜੀ ਦੀ ਭੈਣ ਦਾ ਪੋਤਰਾ ਰਾਜਾ ਪ੍ਰੀਖਿਅਤ ਹੋਇਆ ਔਰ ਉਹਦਾ ਪੁੱਤਰ ਰਾਜਾ ਜਨਮੇਜਾ ਹੋਇਆ। ਰਾਜਾ ਜਨਮੇਜਾ ਤੇ ਰਾਜਾ ਪ੍ਰੀਖਿਅਤ ਇਹ ਕ੍ਰਿਸ਼ਨ ਜੀ ਦੇ ਰਿਸ਼ਤੇਦਾਰਾਂ ਵਿੱਚੋਂ ਹੋਏ, ਇਸ ਦੀ ਭੈਣ ਦੇ ਪੋਤਰਾ ਤੇ ਪੜਪੋਤਾ ਲੱਗੇ। ਸੋ ਗੁਰਬਾਣੀ ਵਿੱਚ ਗੁਰੂ ਸਾਹਿਬ ਨੇ ਉਹਨਾਂ ਦੀ ਵੀ ਹਕੀਕਤ ਬਿਆਨ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਜਿਹੜਾ ਜਨਮੇਜਾ ਰਾਜਾ ਹੋਇਆ, ਇਹ ਰਾਜਾ ਪ੍ਰੀਖਿਅਤ ਦਾ ਪੁੱਤਰ ਸੀ। ਰਾਜਾ ਪ੍ਰੀਖਿਅਤ ਬੜਾ ਪ੍ਰਸਿੱਧ ਰਾਜਾ ਹੋਇਆ ਔਰ ਰਾਜਾ ਪ੍ਰੀਖਿਅਤ ਦੇ ਥਰੂ, ਰਾਜਾ ਪ੍ਰੀਖਿਅਤ ਦੇ ਦੁਆਰਾ ਹਿੰਦੂ ਇਤਿਹਾਸ ਮੁਤਾਬਕ ਕਲਯੁਗ ਜਿਹੜਾ ਸ਼ੁਰੂ ਹੋਇਆ ਜਾਂ ਕਲਯੁਗ ਨੇ ਜਨਮ ਲਿਆ, ਉਹ ਰਾਜਾ ਪ੍ਰੀਖਿਅਤ ਦੇ ਦੁਆਰਾ ਇਸ ਸੰਸਾਰ ਵਿੱਚ ਆਇਆ।
ਹਿੰਦੂ ਮਿਥਿਹਾਸ ਦੇ ਵਿੱਚ ਦੱਸਿਆ ਜਾ ਰਿਹਾ ਕਿ ਰਾਜਾ ਪਰੀਖਿਤ ਗੁ ਇੱਕ ਜੰਗਲ ਵਿੱਚ ਜਾ ਰਹੇ ਸਨ। ਉੱਥੇ ਉਹਨਾਂ ਨੇ ਇੱਕ ਪੈਰ ਵਾਲਾ ਬਲਦ ਦੇਖਿਆ, ਜੋ ਕਲਯੁਗ ਸੀ ਉਹਦੇ ਉੱਤੇ ਬੜਾ ਜ਼ੁਲਮ ਕਰ ਰਿਹਾ ਸੀ। ਜਦੋਂ ਰਾਜਾ ਪਰੀਖਿਤ ਨੇ ਦੇਖਿਆ ਤੇ ਉਹਨੇ ਪੁੱਛਣ ਦੀ ਗੁਜ਼ਾਰਿਸ਼ ਕੀਤੀ ਤੇ ਜਿਹੜਾ ਕਲਯੁਗ ਸੀ ਉਹਨੂੰ ਸਜ਼ਾ ਦੇਣ ਲਈ ਆਪਣੀਆਂ ਫੌਜਾਂ ਨੂੰ ਇਸ਼ਾਰਾ ਕੀਤਾ। ਜਿਹੜਾ ਬਲਦ ਸੀ ਇੱਕ ਪੈਰ 'ਤੇ ਖੜ੍ਹਾ, ਉਹਨੂੰ ਪੁੱਛਿਆ, ਤੇਰੇ ਤੂੰ ਇੱਕ ਪੈਰ ਹੈ ਤੇਰਾ, ਤੇਰੇ ਤਿੰਨ ਪੈਰ ਨਹੀਂ ਹੈਗੇ। ਤੇ ਰਾਜ ਉਹਨੇ ਬਲਦ ਨੇ ਇਹ ਇਸ਼ਾਰਾ ਕੀਤਾ ਕਿ ਇਹ ਜੋ ਕਲਯੁਗ ਆ, ਹੁਣ ਇਹਦਾ ਪਹਿਰਾ ਆਉਣ ਵਾਲਾ, ਤੇ ਕਲਯੁਗ ਦੇ ਵਿੱਚ ਧਰਮ ਦੇ ਤਿੰਨ ਪੈਰ ਗਾਇਬ ਹੋ ਜਾਣਗੇ। ਜਿਸ ਤਰ੍ਹਾਂ ਭਾਈ ਗੁਰਦਾਸ ਜੀ ਨੇ ਦੱਸਿਆ ਕਿ ਤਿੰਨ ਪੈਰ ਧਰਮ ਦੇ ਖਤਮ ਹੋ ਚੁੱਕੇ ਸਨ, ਚੌਥਾ ਜੋ ਕਲਯੁਗ ਸੀ ਉਸ ਦੇ ਵਿੱਚ ਉਮਰ ਵੀ ਘੱਟ ਗਈ ਤੇ ਸਿਧਾਂਤ ਵੀ ਬਦਲਦੇ ਗਏ। ਹੁਣ ਕਲਯੁਗ ਪਰੀਖਿਤ ਦੇ ਦੁਆਰਾ ਕਿਸ ਤਰ੍ਹਾਂ ਸੰਸਾਰ ਵਿੱਚ ਆਇਆ? ਜਦੋਂ ਰਾਜਾ ਪਰੀਖਿਤ ਨੇ ਕਿਹਾ ਕਿ ਤੂੰ ਜੇ ਇੰਨਾ ਜ਼ੁਲਮ ਕਰਨ ਵਾਲਾ ਤੇ ਮੇਰੇ ਰਾਜ ਵਿੱਚ ਤੈਨੂੰ ਕੋਈ ਜਗ੍ਹਾ ਨਹੀਂ ਹੈ। ਅੱਗੋਂ ਕਲਯੁਗ ਨੇ ਕਿਹਾ ਕਿ ਸਾਰੀ ਪ੍ਰਿਥਵੀ 'ਤੇ ਤੁਹਾਡਾ ਰਾਜ ਆ ਤੇ ਮੈਂ ਫਿਰ ਕਿੱਥੇ ਰਹਿ ਸਕਦਾ, ਮੈਨੂੰ ਕੋਈ ਜਗ੍ਹਾ ਦਿਓ। ਜੋ ਉਹਨਾਂ ਨੇ ਤਰਲਾ ਕੀਤਾ, ਉਹਨਾਂ ਨੇ ਕਿਹਾ, ਰਾਜਾ ਪਰੀਖਿਤ ਨੇ ਕਿਹਾ ਕਿ ਤੂੰ ਜਿੱਥੇ ਜੂਆ ਜੂਏਬਾਜ਼ੀ ਹੋ ਰਹੀ ਹੋਵੇ, ਜਿੱਥੇ ਸ਼ਰਾਬ ਦਾ ਦੌਰ ਚੱਲ ਰਿਹਾ ਹੋਵੇ, ਜਿੱਥੇ ਦੇਹ ਵਪਾਰ ਹੋ ਰਿਹਾ ਹੋਵੇ, ਨਾਚ ਗਾਣਾ ਹੋ ਰਿਹਾ ਹੋਵੇ, ਇਸ ਤਰ੍ਹਾਂ ਤੂੰ ਇਹਨਾਂ ਜਗ੍ਹਾ 'ਤੇ ਰਹਿ ਸਕਦਾ। ਉਹਨੇ ਕਿਹਾ, ਮੈਨੂੰ ਇੱਕ ਹੋਰ ਜਗ੍ਹਾ ਜ਼ਰੂਰ ਦਿਓ। ਰਾਜੇ ਪਰੀਖਿਤ ਨੂੰ ਜਦੋਂ ਉਹਨੇ ਪੁੱਛਿਆ ਤੇ ਰਾਜਾ ਪਰੀਖਿਤ ਨੇ ਅੱਗੋਂ ਕਿਹਾ ਕਿ ਦੱਸ ਤੂੰ ਕਿਹੜੀ ਜਗ੍ਹਾ ਹੋਰ ਚਾਹੁੰਦਾ? ਉਹ ਕਹਿੰਦਾ, ਮੈਨੂੰ ਸੋਨੇ ਦੇ ਵਿੱਚ ਜਗ੍ਹਾ ਦੇ ਦਿਓ ਰਹਿਣ ਲਈ।
ਰਾਜਾ ਭਰਮ ਭੁਲੇਖੇ ਵਿੱਚ ਆ ਗਿਆ। ਉਹਨੇ ਸੋਨੇ ਵਿੱਚ ਰਹਿਣ ਦਾ ਉਹਨੂੰ ਸਥਾਨ ਦੇ ਦਿੱਤਾ ਕਲਯੁਗ ਨੂੰ। ਹੁਣ ਰਾਜੇ ਦੇ ਮੁ ਦਾ ਜਿਹੜਾ ਮੁਕਟ ਸੀ ਉਹ ਸੋਨੇ ਦਾ ਸੀ। ਜਦੋਂ ਰਾਜਾ ਅੱਗੇ ਚੱਲ ਰਿਹਾ ਸੀ ਤਾਂ ਕਲਯੁਗ ਨੇ ਭਾਣਾ ਵਰਤਾਇਆ। ਇੱਕ ਜੋਗੀ ਬੈਠਾ ਸੀ, ਜਿਸ ਦੇ ਕੋਲੋਂ ਉਹਨਾਂ ਨੇ ਜਾ ਕੇ ਪਾਣੀ ਮੰਗਿਆ, ਪਰ ਰਾਜੇ ਨੇ ਅੱਗੋਂ ਕੋਈ ਜਵਾਬ ਨਹੀਂ ਦਿੱਤਾ। ਉਸ ਰਿਸ਼ੀ ਨੇ ਅੱਗੋਂ ਕੋਈ ਜਵਾਬ ਨਹੀਂ ਦਿੱਤਾ। ਰਾਜੇ ਨੂੰ, ਜਿਹੜਾ ਕਿ ਨਿਮਰ ਸੁਭਾਅ ਦਾ ਸੀ, ਪਰ ਉੱਥੇ ਕਲਯੁਗ ਨੇ ਭਾਣਾ ਵਰਤਾਇਆ, ਕਿਉਂਕਿ ਉਹਦੇ ਮੁਕਟ ਵਿੱਚ ਬੈਠਾ ਸੀ, ਉਹਦੇ ਸਿਰ ਉੱਤੇ ਅਸਰ ਹੋਇਆ। ਉਹਨੇ ਉਸ ਰਾਜੇ ਦੇ ਮਨ ਵਿੱਚ ਕ੍ਰੋਧ ਆਇਆ, ਕਿਉਂਕਿ ਸਿਰ ਦੇ ਉੱਤੇ ਕਲਯੁਗ ਬਿਰਾਜਮਾਨ ਸੀ। ਜਦੋਂ ਉਹਨੂੰ ਗੁੱਸਾ ਆਇਆ ਤਾਂ ਉਹਨੇ ਪਹਿਲਾਂ ਤਾਂ ਉਸ ਰਿਸ਼ੀ ਨੂੰ ਕਤਲ ਕਰਨ ਲਈ ਹੁਕਮ ਦੇ ਦਿੱਤਾ, ਪਰ ਰਾਜਾ ਧਰਮੀ ਸੀ, ਉਸ ਨੇ ਉਹਦੇ ਗਲ ਦੇ ਵਿੱਚ ਮਰਿਆ ਹੋਇਆ ਸੱਪ ਪਾ ਦਿੱਤਾ, ਉਸ ਦੀ ਬੇਇੱਜ਼ਤੀ ਕਰਨ ਲਈ, ਉਸ ਦਾ ਮਖੌਲ ਉਡਾਉਣ ਲਈ। ਸੋ ਇਸ ਤਰ੍ਹਾਂ ਜਿਹੜਾ ਤਕਸ਼ਕ ਨਾਗ ਰਾਜਾ ਸੀ, ਉਸ ਨੇ ਰਿਸ਼ੀ ਨੂੰ ਦੇਖਿਆ ਤੇ ਰਿਸ਼ੀ ਨੇ ਵੀ ਜਦੋਂ ਅੱਖਾਂ ਖੋਲ੍ਹੀਆਂ ਤੇ ਉਹਨੇ ਦੇਖਿਆ, ਉਹਨੇ ਕਿਹਾ ਤੇਰੀ ਮੌਤ ਜਿਹੜੀ ਆ, ਪਰੀਕਸ਼ਤ ਨੂੰ ਸਰਾਪ ਦਿੱਤਾ ਕਿ ਤੇਰੀ ਮੌਤ ਜਿਹੜੀ ਆ ਸੱਪ ਦੇ ਡੰਗ ਨਾਲ ਹੋਏਗੀ। ਰਾਜਾ ਪਰੀਕਸ਼ਤ ਨੇ, ਆਪਾਂ ਇਤਿਹਾਸ ਸਟੋਰੀਆਂ ਵੀ ਕਹਾਣੀਆਂ ਵੀ ਸੁਣਦੇ ਹਾਂ ਕਿ ਰਾਜਾ ਪਰੀਕਸ਼ਤ ਨੇ ਇੱਕ ਇਸ ਤਰ੍ਹਾਂ ਦਾ ਮਹਿਲ ਤਿਆਰ ਕੀਤਾ ਕਿ ਜਿੱਥੇ ਕੋਈ ਵੀ ਚੀਜ਼ ਨਹੀਂ ਆ ਸਕਦੀ ਸੀ, ਪਰ ਜਿਹੜਾ ਤਕਸ਼ਕ ਨਾਗ ਸੀ ਉਹ ਬ੍ਰਾਹਮਣ ਦੇ ਦੁਆਰਾ ਜੋ ਫੁੱਲ ਰਾਜਾ ਪਰੀਕਸ਼ਤ ਕੋਲ ਲੈ ਕੇ ਜਾਂਦਾ, ਉਹਨਾਂ ਦੇ ਵਿੱਚ ਰੂਪ ਵਟਾ ਕੇ ਬੈਠ ਜਾਂਦਾ ਤਕਸ਼ਕ ਨਾਗ, ਉਸ ਨਾਲ ਉਸਦੀ ਰਾਜਾ ਪਰੀਕਸ਼ਤ ਦੀ ਮੌਤ ਹੋ ਜਾਂਦੀ ਹੈ। ਹੁਣ ਰਾਜਾ ਜਨਮੇਜਾ ਨੂੰ ਬਹੁਤ ਗੁੱਸਾ ਆਉਂਦਾ ਅਤੇ ਉਹ ਸੱਪਾਂ ਦਾ ਵੈਰੀ ਬਣ ਜਾਂਦਾ।
ਰਾਜਾ ਜਨਮੇਜਾ ਨੇ ਸਰਪਮੇਧ ਜੱਗ ਕਰਵਾਇਆ। ਇਹ ਬਿਆਸ ਦਾ ਬਿਆਸ ਰਿਸ਼ੀ ਇਹਦਾ ਗੁਰੂ ਸੀ ਤੇ ਇਸ ਨੇ ਇੱਕ ਵਾਰੀ ਅਸ਼ਵਮੇਧ ਜੱਗ ਕੀਤਾ ਔਰ ਉਸ ਜੱਗ ਦੇ ਵਿੱਚ ਜੋ ਇਸ ਦੀ ਇਸਤਰੀ ਸੀ, ਉਹਨੇ ਬਹੁਤ ਬਰੀਕ ਬਸਤਰ ਪਹਿਨੇ ਹੋਏ ਸਨ ਤੇ ਅਸ਼ਵਮੇਧ ਜੱਗ ਲਈ ਬ੍ਰਾਹਮਣ ਬ੍ਰਾਹਮਣਾਂ ਨੂੰ ਭੋਜ ਬ੍ਰਾਹਮਣ ਭੋਜ ਕਰਨ ਲਈ ਬੁਲਾਇਆ ਹੋਇਆ ਸੀ। ਤੇ ਉਹ ਜਦੋਂ ਜੱਗ ਕਰ ਰਹੇ ਸਨ, ਜਦੋਂ ਭੋਜਨ ਖਾਣ ਲੱਗੇ ਤਾਂ ਰਾਣੀ ਆਪਣੇ ਰਾਜ ਮਹਿਲ ਵਿੱਚ ਖੜ੍ਹੀ ਸੀ। ਹਵਾ ਦਾ ਬੁੱਲਾ ਆਇਆ ਤੇ ਉਹਦੇ ਕੱਪੜੇ ਹਿੱਲੇ ਉੱਡੇ। ਇਹ ਦੇਖ ਕੇ ਬ੍ਰਾਹਮਣਾਂ ਦਾ ਹਾਸਾ ਨਿਕਲ ਗਿਆ। ਰਾਜੇ ਨੂੰ ਗੁੱਸਾ ਆਇਆ, ਉਹਨੇ ਅਠਾਰਾਂ ਬ੍ਰਾਹਮਣ ਕਤਲ ਕਰ ਦਿੱਤੇ। ਬ੍ਰਾਹਮਣਾਂ ਦੀ ਹੱ ਬ੍ਰਹਮ ਦੀ ਹੱਤਿਆ ਬ੍ਰਾਹਮਣਾਂ ਦੀ ਹੱਤਿਆ ਦਾ ਇਹਦੇ ਉੱਤੇ ਲੱਗ ਗਿਆ ਦੋਸ਼। ਉਹ ਦੋਸ਼ ਨਾਲ ਇਹਨੂੰ ਕੋਹੜ ਹੋ ਗਿਆ। ਹੁਣ ਵਿਆਸ ਰਿਸ਼ੀ ਨੇ ਇਹਨੂੰ ਕਿਹਾ ਕਿ ਤੂੰ ਮਹਾਂਭਾਰਤ ਦੀ ਕਥਾ ਸੁਣੀ, ਜਿਉਂ-ਜਿਉਂ ਕਥਾ ਸੁਣੇਗਾ ਪਰ ਅੱਗੋਂ ਤੂੰ ਬੋਲੀ ਨਾ, ਤੂੰ ਮਹਾਂਭਾਰਤ ਉੱਤੇ ਸ਼ੱਕ ਨਾ ਕਰੀ। ਪਰ ਰਾਜੇ ਨੇ ਆਪਣੇ ਗੁਰੂ ਦਾ ਸ਼ਬਦ ਨਹੀਂ ਜਾਣਿਆ, ਜੋ ਗੁਰੂ ਪਾਤਸ਼ਾਹ ਕਹਿ ਰਿਹਾ, ਜਨਮੇਜੇ ਗੁਰ ਸ਼ਬਦ ਨਾ ਜਾਣਿਆ। ਆਪਣੇ ਗੁਰੂ ਦੀ ਗੱਲ ਨਹੀਂ ਮੰਨੀ। ਜਦੋਂ ਮਹਾਂਭਾਰਤ ਦੀ ਕਥਾ ਸੁਣ ਰਿਹਾ ਸੀ, ਜਦੋਂ ਕਥਾ ਸੁਣਦਿਆਂ ਸੁਣਦਿਆਂ ਭੀਮ ਦਾ ਇਤਿਹਾਸ ਆਇਆ ਕਿ ਉਹ ਬੜਾ ਬਲਵਾਨ ਸੀ, ਉਹਨੇ ਜੀਂਦੇ ਹਾਥੀ ਆਕਾਸ਼ ਵਿੱਚ ਸੁੱਟੇ, ਜੋ ਉਹਨੇ ਆਕਾਸ਼ ਵਿੱਚ ਜੀਂਦੇ ਹਾਥੀ ਸੁੱਟੇ ਉਹ ਵਾਪਸ ਨਹੀਂ ਆਏ। ਇਹਦੇ ਮਨ ਦੇ ਵਿੱਚ ਸ਼ੰਕਾ ਪੈਦਾ ਹੋ ਗਿਆ। ਉੱਥੇ ਕੋਹੜ ਜਿਹੜਾ ਆ ਇਹਦੇ ਅੰਗੂਠੇ ਉੱਤੇ ਟਿਕ ਗਿਆ। ਇਹ ਜੋ ਵਿਚਾਰ, ਕਥਾ, ਇਤਿਹਾਸ, ਕਹਾਣੀਆਂ ਆਪਾਂ ਸੁਣਦੇ ਆ ਰਹੇ ਹਾਂ, ਗੁਰੂ ਸਾਹਿਬ ਨੇ ਇੱਥੇ ਜਨਮੇਜੇ ਨੂੰ ਇਸ ਕਰਕੇ ਉਹਦਾ ਇਹ ਦੱਸਿਆ ਕਿ ਰਾਜਾ ਜਨਮੇਜਾ ਜਿਹੜਾ ਸੀ, ਉਹਨੇ ਆਪਣੇ ਗੁਰੂ ਦੀ ਸਿੱਖਿਆ ਨੂੰ ਸਮਝਿਆ ਨਹੀਂ, ਆਪਣੇ ਧਨ ਤੇ ਆਪਣੀ ਅਕਲ ਦਾ ਮਾਣ ਕੀਤਾ ਉਹਨੇ, ਤਾਂ ਦੁੱਖ ਪਾਇਆ। ਕਿਉ ਸੁਖ ਪਾਵੈ ਭਰਮ ਭੁਲਾਨਿਆ, ਹੰਕਾਰ ਦੇ ਕਾਰਨ ਭੁਲੇਖੇ ਵਿੱਚ ਪੈ ਕੇ, ਕੁਰਾਹੇ ਪੈ ਕੇ ਫਿਰ ਸੁੱਖ ਕਿੱਥੋਂ ਮਿਲੇ? ਕਿਸ ਤਰ੍ਹਾਂ ਇਹਦਾ ਕੋਹੜ ਦੂਰ ਹੋ ਸਕਦਾ ਸੀ? ਕਿਸ ਤਰ੍ਹਾਂ ਇਹਨੂੰ ਸੁੱਖ ਪ੍ਰਾਪਤ ਹੋ ਸਕਦਾ ਸੀ? ਸੋ ਮੇਰਾ ਥੋੜ੍ਹਾ ਜਿਹਾ ਇਹ ਵਿਚਾਰ ਕਿ ਸੰਗਤਾਂ ਨਾਲ ਸਾਂਝਾ ਕੀਤਾ ਜਾਵੇ ਕਿ ਗੁਰੂ ਪਾਤਸ਼ਾਹ ਧੰਨ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਉਸ ਜਨਮੇਜੇ ਦੇ ਰਾਜੇ ਦੀ ਗੱਲ ਕਰ ਰਹੇ ਆ, ਜੋ ਅਰਜਨ ਦਾ ਪੜਪੋਤਾ ਲੱਗਦਾ ਸੀ ਔਰ ਜੋ ਸ੍ਰੀ ਕ੍ਰਿਸ਼ਨ ਜੀ ਦੀ ਭੈਣ ਦਾ ਪੜਪੋਤਾ ਸੀ, ਕਿਉਂਕਿ ਅਰਜਨ ਦੀ ਪਤਨੀ ਦਾ ਨਾਂ ਸੁਭੱਦਰਾ ਸੀ, ਜਿਸ ਦਾ ਪੁੱਤਰ ਅਭਿਮਨਿਊ ਸੀ ਔਰ ਅਭਿਮਨਿਊ ਦਾ ਪੁੱਤਰ ਰਾਜਾ ਪਰੀਖਤ ਹੋਇਆ ਤੇ ਰਾਜਾ ਪਰੀਖਤ ਤੋਂ ਰਾਜਾ ਜਨਮੇਜਾ, ਰਾਜਾ ਜਨਮੇਜਾ ਰਾਜਾ ਪਰੀਖਤ ਦਾ ਪੁੱਤਰ ਸੀ। ਗੁਰੂ ਸਾਹਿਬਾਨ ਸਾਰਾ ਬਿਰਤਾਂਤ ਇਸ ਕਰਕੇ ਗੁਰੂ ਗ੍ਰੰਥ ਸਾਹਿਬ ਵਿੱਚ ਇਹ ਦਰਜ ਆ, ਉਹਨਾਂ ਨੇ ਸ਼ਬਦ ਉਚਾਰੇ ਆ ਕਿ ਜਿਹੜਾ ਗੁਰੂ ਦੀ ਗੱਲ ਨਹੀਂ ਮੰਨਦਾ, ਗੁਰੂ ਦੇ ਸ਼ਬਦ ਤੇ ਸ਼ੰਕਾ ਕਰਦਾ, ਗੁਰੂ ਸਾਹਿਬਾਨਾਂ ਦੇ ਬੋਲ ਤੇ ਸ਼ੰਕਾ ਕਰਦਾ, ਉਹ ਕਦੀ ਸੁੱਖ ਨਹੀਂ ਪਾਉਂਦਾ। ਕਿਉਂ ਸੁੱਖ ਪਾਵੈ ਭਰਮ ਭੁਲਾਨਿਆ, ਕਿਸ ਤਰ੍ਹਾਂ ਸੁੱਖ ਪਾ ਸਕਦਾ ਜਿਹੜਾ ਆਪਣੇ ਗੁਰੂ ਦੀ ਬਾਣੀ ਤੇ ਭਰਮ ਭੁਲੇਖਾ, ਜਿਹਦੇ ਮਨ ਵਿੱਚ ਸ਼ੰਕਾ ਪੈਦਾ ਹੋ ਜਾਵੇ, ਉਸ ਨੂੰ ਸੁੱਖ ਕਿਵੇਂ ਪ੍ਰਾਪਤ ਹੋ ਸਕਦਾ? ਇੱਕ ਤਿਲ ਭੂਲੇ ਬਹੁਰ ਪਛਤਾਨਿਆ। ਗੁਰੂ ਨੇ ਸਮਝਾ ਕੇ ਕੋਹੜ ਦੀ ਭਾਰੀ ਵਿਪਤਾ ਤੋਂ ਬਚਾਉਣ ਦਾ ਉੱਦਮ ਕੀਤਾ, ਪਰ ਫਿਰ ਵੀ ਥੋੜ੍ਹਾ ਜਿਤਨਾ ਖੁੰਝ ਗਿਆ ਉਹ ਰਾਜਾ ਜਨਮੇਜਾ ਤੇ ਮੁੜ ਪਛਤਾਇਆ। ਹੰਕਾਰ ਬੜੇ ਬੜੇ ਸਿਆਣੇ ਦੀ ਅਕਲ ਨੂੰ ਚੱਕਰ ਵਿੱਚ ਪਾ ਦਿੰਦਾ। ਗੁਰੂ ਪਾਤਸ਼ਾਹ ਕਹਿ ਰਿਹਾ, ਕਿਉਂ ਸੁਖ ਪਾਵੈ ਭਰਮ ਭੁਲਾਨਿਆ, ਇੱਕ ਤਿਲ ਭੂਲੇ ਬਹੁਰ ਪਛਤਾਨਿਆ। ਹੰਕਾਰ ਦੇ ਵਿੱਚ ਭੁੱਲ ਕੇ, ਭੁਲੇਖੇ ਵਿੱਚ ਪੈ ਕੇ ਕੁਰਾਹੇ ਪੈ ਜਾਂਦੇ ਆ। ਇੱਕ ਛੋਟੀ ਜਿਹੀ ਗਲਤੀ ਨਾਲ ਜਦੋਂ ਆਪਣੇ ਗੁਰੂ ਦੇ ਦੱਸੇ ਬੋਲਾਂ ਤੋਂ ਖੁੰਝ ਜਾਂਦੇ ਆ, ਜਿੱਦਾਂ ਰਾਜਾ ਜਨਮੇਜੇ ਨੂੰ ਉਹਦਾ ਕੋਹੜ ਦੁੱਖ ਦੂਰ ਨਹੀਂ ਹੋਇਆ, ਇਸੇ ਤਰ੍ਹਾਂ ਜੋ ਗੁਰਸਿੱਖ ਆ ਗੁਰੂ ਦੀ ਬਾਣੀ, ਗੁਰੂ ਦੇ ਸ਼ਬਦ ਨੂੰ ਨਹੀਂ ਮੰਨਦਾ, ਭਰਮ ਭੁਲੇਖੇ ਵਿੱਚ ਪੈਂਦਾ, ਉਹ ਸਦਾ ਦੁੱਖ ਭੋਗਦਾ ਆ। ਸੋ ਇਹ ਵਿਚਾਰ ਤੁਹਾਡੇ ਨਾਲ ਤਾਂ ਸਾਂਝੇ ਕਰ ਰਹੇ ਹਾਂ ਕਿ ਧੰਨ ਧੰਨ ਗੁਰੂ ਗ੍ਰੰਥ ਸਾਹਿਬ, ਧੰਨ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੀ ਉਚਾਰੀ ਹੋਈ ਬਾਣੀ ਤੇ ਸ਼ੰਕਾ ਕਰਨ ਵਾਲੇ ਕਦੇ ਸੁੱਖ ਨਹੀਂ ਪਾ ਸਕਦੇ। ਸਾਨੂੰ ਗੁਰੂ ਗ੍ਰੰਥ ਸਾਹਿਬ ਤੋਂ ਸੇਧ ਲੈਣੀ ਚਾਹੀਦੀ ਹੈ, ਗੁਰੂ ਦਸਵੇਂ ਪਾਤਸ਼ਾਹ ਦੀ ਬਾਣੀ ਤੋਂ ਸੇਧ ਲੈਣੀ ਚਾਹੀਦੀ ਹੈ, ਸ਼ੰਕਾ ਨਹੀਂ ਕਰਨਾ ਚਾਹੀਦਾ। ਸੋ ਇਹਨਾਂ ਵਿਚਾਰਾਂ ਨਾਲ ਮੈਂ ਸੰਗਤ ਕੋਲੋਂ ਮਾਫੀ ਚਾਹੁੰਦਾ ਜੇ ਕੋਈ ਸ਼ਬਦ ਵੱਧ ਘੱਟ ਬੋਲਿਆ ਗਿਆ ਹੋਵੇ। ਇਤਿਹਾਸ ਨੂੰ ਜਾਣਨ ਲਈ, ਇਤਿਹਾਸ ਦੀ ਜਾਣਕਾਰੀ ਲਈ ਸਾਨੂੰ ਇਤਿਹਾਸ ਪੁਰਾਣੇ ਜੋ ਲਿਖੇ ਹੋਏ ਆ ਇਤਿਹਾਸਕਾਰਾਂ ਮੁਤਾਬਕ, ਉਹਨਾਂ ਕੋਲੋਂ ਪੜ੍ਹ ਕੇ ਹੀ ਪਤਾ ਲੱਗ ਸਕਦਾ। ਜੇ ਅਸੀਂ ਸ਼ੰਕਾ ਕਰਾਂਗੇ, ਹਰ ਇਤਿਹਾਸਕਾਰ 'ਤੇ ਸ਼ੰਕਾ ਕਰੀ ਜਾਵਾਂਗੇ ਤੇ ਸਾਨੂੰ ਕੋਈ ਸੇਧ ਨਹੀਂ ਮਿਲ ਪਾਏਗੀ। ਧੰਨ ਧੰਨ ਗੁਰੂ ਗ੍ਰੰਥ ਸਾਹਿਬ ਸਾਨੂੰ ਸੇਧ ਦੇ ਰਹੇ ਆ। ਧੰਨ ਧੰਨ ਗੁਰੂ ਗ੍ਰੰਥ ਸਾਹਿਬ ਦੇ ਉੱਤੇ ਸਾਨੂੰ ਮਾਣ ਹੋਣਾ ਚਾਹੀਦਾ, ਸਤਿਕਾਰ ਹੋਣਾ ਚਾਹੀਦਾ ਸਾਡੇ ਹਿਰਦੇ ਵਿੱਚ। ਗੁਰੂ ਗ੍ਰੰਥ ਸਾਹਿਬ ਦੇ ਇੱਕ ਇੱਕ ਸ਼ਬਦ ਨੂੰ ਸੁਣ ਕੇ, ਵਿਚਾਰ ਕੇ ਔਰ ਉਸ ਤਰ੍ਹਾਂ ਜੀਵਨ ਬਤੀਤ ਕਰਨ ਲਈ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਅੱਗੇ ਅਰਜ਼ੋਈ ਬੇਨਤੀ ਕਰਨੀ ਚਾਹੀਦੀ ਹੈ ਕਿ ਅਸੀਂ ਤੇਰੇ ਭਾਣੇ ਵਿੱਚ, ਤੇਰੇ ਦੱਸੇ ਹੋਏ ਸਿਧਾਂਤਾਂ 'ਤੇ ਚੱਲ ਕੇ ਆਪਣਾ ਜੀਵਨ ਬਸਰ ਕਰੀਏ। ਸਾਡਾ ਆਵਾਗਮਨ ਦਾ ਚੱਕਰ ਆਪ ਸਮਾਪਤ ਕਰਨ ਯੋਗ ਹੋ। ਸੋ ਇੱਥੇ ਇਹ ਮੈਂ ਜਾਣਕਾਰੀ ਦੇਣੀ ਚਾਹੁੰਦਾ ਸਾਂ ਕਿ ਜੋ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜਨਮੇਜਾ ਰਾਜਾ, ਉਹਦੇ ਬਾਰੇ ਜੋ ਗੁਰੂ ਪਾਤਸ਼ਾਹ ਨੇ ਸ਼ਬਦ ਵਿੱਚ ਉਹਨਾਂ ਦਾ ਨਾਮ ਦਰਜ ਕੀਤਾ ਆ, ਉਹ ਰਾਜਾ ਸ੍ਰੀ ਕ੍ਰਿਸ਼ਨ ਜੀ, ਜਿਨ੍ਹਾਂ ਨੂੰ ਕਿ ਸਾਰਾ ਹਿੰਦੂ ਧਰਮ ਪਰਮਾਤਮਾ ਦੇ ਰੂਪ ਵਿੱਚ ਮੰਨਦਾ, ਉਸ ਕ੍ਰਿਸ਼ਨ ਦਾ, ਉਸ ਕ੍ਰਿਸ਼ਨ ਦੀ ਭੈਣ ਦਾ ਪੜਪੋਤਾ ਸੀ, ਫਿਰ ਵੀ ਹੰਕਾਰ ਵਿੱਚ ਆ ਗਿਆ। ਕਿੰਨਾ ਪਿਛੋਕੜ ਵਧੀਆ ਇਹਨਾਂ ਦਾ, ਪਰ ਹੰਕਾਰ ਇੱਕ ਵਿਆਸ ਗੁਰੂ ਜਿਹੜੇ ਉਹਨਾਂ ਉਹਨਾਂ ਦਾ ਵਿਆਸ ਰਿਸ਼ੀ, ਉਹ ਆਪਣਾ ਉਹਨਾਂ ਨੂੰ ਗੁਰੂ ਮੰਨਦੇ ਸਨ, ਉਹਨਾਂ ਦੇ ਸ਼ਬਦ ਨੂੰ ਵੀ ਉਹਨਾਂ ਨੇ ਨਹੀਂ ਸਮਝਿਆ ਤੇ ਅੰਤ ਵਿੱਚ ਦੁੱਖ ਭੋਗਿਆ।
ਇਹ ਜਾਣਕਾਰੀ ਸੰਗਤਾਂ ਦੇ ਅੱਗੇ ਰੱਖਣ ਲਈ ਉਹ ਛੋਟਾ ਜਿਹਾ ਉਪਰਾਲਾ ਕੀਤਾ, ਜਿਸ ਇਸ ਉਪਰਾਲੇ ਦੇ ਵਿੱਚ ਕੋਈ ਚੰਗਾ ਸ਼ਬਦ ਮਨ ਨੂੰ ਲੱਗੇ ਤਾਂ ਇਸ ਵੀਡੀਓ ਨੂੰ ਹੋਰ ਅੱਗੇ ਸ਼ੇਅਰ ਕਰਨਾ, ਤਾਂ ਕਿ ਸੰਗਤ ਸੁਣ ਕੇ ਜਾਣਕਾਰੀ ਪ੍ਰਾਪਤ ਕਰਕੇ ਲਾਹਾ ਲੈ ਸਕੇ। ਤੋ ਜਿੰਨਾ ਵੱਧ ਤੋਂ ਵੱਧ ਅਸੀਂ ਆਪਣੇ ਇਤਿਹਾਸ ਬਾਰੇ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਬਾਰੇ ਜਾਣਕਾਰੀ ਹਾਸਲ ਕਰਾਂਗੇ, ਓਨਾ ਹੀ ਸਾਡੇ ਜੀਵਨ ਵਿੱਚ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਕਿਰਪਾ ਕਰਨਗੇ। ਸੋ ਸੰਗਤਾਂ ਅੱਗੇ ਹੱਥ ਜੋੜ ਕੇ ਬੇਨਤੀ ਆ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਸਬਸਕ੍ਰਾਈਬ ਕਰਨਾ, ਤਾਂ ਕਿ ਹੋਰ ਵੀ ਸੰਗਤਾਂ ਗੁਰਬਾਣੀ ਦੇ ਆਨੰਦ ਲੈ ਸਕਣ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।